ਵੀ ਗੱਲ ਕਰਨ ਲੱਗੇ ਵੀਰੋ MALKIT ROUNI ਦੀਆਂ ਚੋਰੀਆਂ ਦੇ ਇਤਿਹਾਸ ਦੀ। ਆ ਜਿਹੜਾ MALKIT ROUNI ਤੁਸੀਂ ਐਕਟਰ ਵੇਹਨੇ, ਇਹ ਸਾਰੇ ਨਚਾਰ ਭੰਡ ਦੇ ਦਲਾਲ ਆ। ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਮਿਸਗਾਈਡ ਕਰਤਾ ਤੇ ਕਰੋੜਾਂ ਰੁਪਏ ਇਕੱਠੇ ਕਰ ਲਏ। ਬੜੇ ਗੰਦ ਇਹਨਾਂ ਦੇ। ਤੁਸੀਂ ਜਿਹੜਾ ਨਕਾਬ ਪਾਇਆ ਉਹ ਨਕਾਬ ਵੱਲ ਨਾ ਜਾਓ, ਮੈਂ ਤੁਹਾਨੂੰ ਦੱਸਦਾ। ਇਹ ਅਸੀਂ ਵੀਰੋ ਦੋ ਹਜ਼ਾਰ ਅੱਠ ਦੀ ਗੱਲ ਆ, ਅਸੀਂ ਬੰਬੇ ਰਹਿੰਦੇ ਹੁੰਦੇ ਆ ਤੇ ਸਾਡੇ ਨਾਲ ਇਹ ਸਾਡੇ ਫਲੈਟ 'ਚ ਰਹਿਣ ਆਇਆ। ਪਹਿਲੀ ਵਾਰ ਉਦੋਂ ਮੁਲਾਕਾਤ ਹੋਈ ਤੇ ਇਹਨੇ ਦੱਸਿਆ ਵੀ ਮੈਂ ਤੀਹ ਸਾਲ ਥੀਏਟਰ ਕੀਤਾ, ਆਹ ਕੀਤਾ, ਉਹ ਕੀਤਾ। ਸਾਡੇ ਨਾਲ ਹੀ ਉੱਥੇ ਇਹਨੂੰ ਤਾਂ ਕੋਈ ਪਤਾ ਨਹੀਂ ਹੁੰਦਾ ਸੀ। ਅਸੀਂ ਸੀਨੀਅਰ ਬੰਦਾ ਸਮਝ ਕੇ ਇਹਨੂੰ ਨਾਲ ਨਾਲ ਲਈ ਫਿਰ ਲੈ ਜਾਣਾ। ਉਦੋਂ ਕੁਝ ਮੁੰਡੇ ਪੰਜਾਬ ਦੇ ਸਾਨੂੰ ਮਿਲੇ ਉੱਥੇ ਪੰਜਾਬੀ, ਤੇ ਉਹ ਕਹਿੰਦੇ ਯਾਰ ਇਹ ਬੰਦਾ ਬਹੁਤ ਮਾੜਾ ਯਾਰ, ਤੁਸੀਂ ਇਹਨੂੰ ਨਾਲ ਲਈ ਬੈਠੇ ਆ, ਇਹ ਬੜਾ ਹੀ ਗੰਦ ਬੰਦਾ ਆ। ਅਸੀਂ ਕਹੀਏ ਵੀ ਇੱਦਾਂ ਕਿੱਦਾਂ ਯਾਰ, ਅਸੀਂ ਤੇ ਉਹੀ ਵੀ ਪੁਰਾਣਾ ਬੰਦਾ ਤੇ ਸੀਨੀਅਰ ਬੰਦਾ। ਉਹ ਫੇਰ ਜਦੋਂ ਮਿਲਿਆ ਮਿ- ਮਿਲਿਆ ਕਰਨ, ਉਹ ਇਹੋ ਕਿਹਾ ਕਰਨ, ਇਹ ਬੜਾ ਬੰਦਾ ਗੰਦ ਆ, ਇਹਨੂੰ ਨਾਲੋਂ ਲਾਹੋ, ਇਹ ਬੜਾ ਗੰਦ ਬੰਦਾ, ਬੜਾ ਮਾੜਾ ਬੰਦਾ। ਤੇ ਉਦੋਂ ਤਾਂ ਖਿਆਲ ਨਾ ਕੀਤਾ। ਹੌਲੀ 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 ਛੇ ਮਹੀਨੇ ਸਾਲ 'ਚ ਇਹ ਉੱਥੇ ਅਪ ਡਾਊਨ ਕਰਦਾ ਰਹਿੰਦਾ ਹੁੰਦਾ ਸੀ ਤੇ ਹੌਲੀ ਹੌਲੀ ਇਹਨੇ ਫਿਰ ਆਪਣੀ ਅਸਲ ਜਿਹੜੀ ਨਸਲ ਆ ਉਹ ਦਿਖਾਉਣੀ ਸ਼ੁਰੂ ਕਰਤੀ ਤੇ ਅਸੀਂ ਬੜੇ ਹੈਰਾਨ ਹੋਈਏ। ਕਰਦਾ ਕੀ ਹੁੰਦਾ ਸੀ ਇਹ ਵੀ ਇਹਨੇ ਜਾਣਾ, ਕਿਤਾਬਾਂ ਚੱਕ ਲਿਆਉਣੀਆਂ, ਚੋਰੀ ਕਿਤਾਬਾਂ ਚੱਕ ਕੇ। ਅਸੀਂ ਸਾਰੇ ਮਤਲਬ ਰਾਈਟਰ ਹੁੰਦੇ ਹਾਂ ਤੇ ਕਿਤਾਬਾਂ ਜੋ ਅਸੀਂ ਪੜ੍ਹਨ ਪੁੜ੍ਹਨ ਵਾਸਤੇ ਲਿਆਉਣੀਆਂ, ਇਹਨੇ ਜਦੋਂ ਜਾਣਾ ਝੋਲਾ ਭਰ ਕੇ ਲੈ ਆਉਣਾ, ਜਦੋਂ ਜਾਣਾ ਝੋਲਾ ਝੋਲਾ ਭਰ ਕੇ ਲੈ ਆਉਣਾ, ਜਦੋਂ ਜਾਣਾ ਬੈਗ ਭਰ ਕੇ ਲੈ ਆਉਣਾ। ਇੱਕ ਦਿਨ ਜੀ ਟੀਵੀ ਤੇ ਇੰਟਰਵਿਊ ਚੱਲਣ ਡਈ ਆ ਕਿ ਇਹਦੇ ਘਰ ਦੀ ਇੰਟਰਵਿਊ ਲੈ ਰਹੇ ਆ ਯੂਟਿਊਬ ਤੇ, ਤੇ ਉਹ ਸਾਹਮਣੇ ਵਾਲਾ ਪੁ- ਇਹਨਾਂ ਦੀ ਮਹਾਨਤਾ ਦੱਸ ਰਿਹਾ ਵੀ ਦੇਖੋ ਕਿਤਨੇ ਮਹਾਨ ਇਨਸਾਨ ਹੈ, ਇੱਕ ਗਾਂਵ ਮੇਂ ਰਹਤੇ ਹੈ ਔਰ ਪਿੰਡ 'ਚ ਰਹਿ ਕੇ ਇਹਨਾਂ ਨੇ ਲਾਇਬ੍ਰੇਰੀ ਬਣਾਈ ਹੋਈ ਆ, ਮਿੰਨੀ ਲਾਇਬ੍ਰੇਰੀ, ਤੇ ਵੀ ਵੱਡੀਆਂ ਵੱਡੀਆਂ ਗੱਲਾਂ ਮਾਰਨ। ਅਸੀਂ ਉੱਥੇ ਬੰਬੇ ਬੈਠੇ ਸਾਰੇ ਹੱਸੀਏ ਵੀ ਦੱਸ, ਸਾਡੇ ਇੱਥੋਂ ਚੋਰੀ ਕਰਕੇ ਕਿਤਾਬਾਂ ਲੈ ਕੇ ਗਿਆ ਤੇ ਉੱਥੇ ਜਾ ਕੇ ਮਹਾਨ ਬਣ ਗਿਆ। ਇਹ ਇਸ ਟਾਈਪ ਦੇ ਮਹਾਨ ਆ ਇਹ ਚੋਰ ਲੋਕ। ਇਹਨੇ ਜੀ ਬੜੇ ਲੈਕਚਰ ਦਿਆ ਕਰਨੇ ਦਾੜ੍ਹੀ ਦੇ ਕਿ ਦਾੜ੍ਹੀ ਸਾਡੀ ਸਰਦਾਰਾਂ ਦੀ ਸ਼ਾਨ ਹੁੰਦੀ ਆ, ਦਾੜ੍ਹੀ ਸਾਡੀ ਅਣਖ ਹੁੰਦੀ ਆ। ਇੱਕ ਦਿਨ ਇਹਨੂੰ ਮਹਾਭਾਰਤ 'ਚ ਉੱਥੇ ਰੋਲ ਮਿਲ ਗਿਆ, ਦਾੜ੍ਹੀ ਕਟਵਾ ਆਇਆ ਤੇ ਉਹ ਜਿਹੜੇ ਨਾਲ ਦੇ ਮੁੰਡੇ ਸੀ ਗੁਜਰਾਤ ਦੇ, ਕੋਈ ਕਿਤੋਂ ਦਾ, ਉਹ ਕਹਿੰਦੇ ਅਰੇ ਸਰਦਾਰ ਭਾਜੀ ਆਪ तो बोलते थे दाढ़ी हमारी ਅਣਖ होती है, तो आपने दाढ़ी कटवा दी। ਇਹ ਕਹਿੰਦਾ ਅਰੇ ਅਰੇ दाढ़ी तो फिर भी आ जाएगी, ਰੋਲ ਥੋੜੀ ਫਿਰ ਮਿਲੇਗਾ। ਤੇ ਇਹਨੇ ਦਾੜ੍ਹੀ ਕਟਾ ਕੇ ਉਹ ਮਾਰੀ, ਉਹ ਬੜਾ ਤਾਂਹ ਠਾਂ ਵੇਖਣ। ਫਿਰ ਭਰਾ ਬੜੀ ਇਹਦੀ ਅਸੀਂ ਉੱਥੇ ਹੈਲਪ ਕੀਤੀ ਆ, ਬੜੀ ਹੈਲਪ ਮਤਲਬ ਮੁੰਡਿਆਂ ਨੇ ਕੀਤੀ ਹੋਰ ਜਿਹੜੇ ਜਿੰਨੇ ਸੀ, ਤੇ ਬੜੀ ਇਹਦੀ ਰਿਸਪੈਕਟ ਕਰਨੀ। ਪਰ ਜਦੋਂ ਇਹਦਾ ਤੀ- ਸੂਤ ਆ ਗਿਆ, ਇਹ ਐਡਾ ਮਾੜਾ ਬੰਦਾ, ਇਹਨੇ ਕਿਸੇ ਨਵੇਂ ਬੰਦੇ ਨੂੰ ਜਿਹੜੀ ਫਿਲਮ 'ਚ ਚਲਾ ਗਿਆ ਉੱਥੇ ਨਵੇਂ ਬੰਦਿਆਂ ਦੇ ਪੈਕਅਪ, ਜਿਹੜੀ ਫਿਲਮ 'ਚ ਚਲਾ ਗਿਆ ਉੱਥੇ ਨਵੇਂ ਬੰਦਿਆਂ ਦਾ ਪੈਕਅਪ।
ਕਿਸੇ ਨਵੇਂ ਬੰਦੇ ਨੂੰ ਇਹਨੇ ਖੜੇ ਨਹੀਂ ਹੋਣ ਦਿੱਤਾ। ਇੱਕ ਵੀ ਨਵਾਂ ਬੰਦਾ ਕਹਿ ਦੇ, ਬੜੇ ਲੋਕ ਇਹਨੂੰ ਲਾਹਨਤਾਂ ਪਾਉਂਦੇ, ਗਾਲਾਂ ਕੱਢਦੇ। ਜਿੱਥੇ ਬਹਿ ਜਾਓ ਉੱਥੇ ਇਹਨੂੰ ਗਾਲਾਂ ਕੱਢਣੀਆਂ ਲੋਕ ਸਟਾਰਟ ਕਰ ਦਿੰਦੇ, ਜਿੱਥੇ ਇਹਦਾ MALKIT ROUNI ਦਾ ਨਾਂ ਲੈ ਦਿਓ। ਇੱਕ ਇਹਨੇ ਉਹ ਸੰਸਥਾ ਜੀ ਬਣਾਈ ਹੋਈ ਆ, ਐਕਟਰਾਂ ਦੀ ਸੰਸਥਾ। ਮੈਨੂੰ ਦੱਸਣ ਵੀ ਕਿਹੜੇ ਐਕਟਰ ਦੀ ਇਹਨਾਂ ਮਦਦ ਕੀਤੀ, ਕਿਸੇ ਦੇ ਪੈਸੇ ਕਢਵਾਏ ਆ, ਕਿਸੇ ਨਾਲ ਕੋਈ ਧੱਕਾ ਹੋਇਆ ਇਹਨਾਂ ਸਪੋਰਟ ਕੀਤੀ? ਨਹੀਂ। ਉਹ ਇਹਨਾਂ ਨੇ ਐਨ ਆਰ ਆਈਆਂ ਨੂੰ ਉੱਲੂ ਬਣਾਉਣ ਵਾਸਤੇ ਸੰਸਥਾ ਬਣਾਈ ਹੋਈ ਆ ਕਿ ਆਹ ਸਾਡੀ ਐਕਟਰਾਂ ਦੀ ਸੰਸਥਾ ਵਾ। ਉਹ 'ਚ ਐਕਟਰ ਨਹੀਂ, ਇਹ ਸਾਰੇ ਨਚਾਰ ਭਾਂਡੀ ਇਕੱਠੇ ਹੋਏ ਹੋਏ ਆ। ਤੇ ਉਹ ਫਿਰ ਬਾਹਰੋਂ ਪਾਰਟੀਆਂ ਪੈਸੇ ਲਾਉਣ ਵਾਲੀਆਂ ਆਉਂਦੀਆਂ, ਇਹਨਾਂ ਨੂੰ ਮਿਲਦੀਆਂ, ਫਿਰ ਆਪੇ ਹੀ ਇਹਨਾਂ ਫਿਲਮਾਂ ਬਣਾਉਣੀਆਂ। ਤੇ ਹੁਣ ਰੱਬ ਕਰੇ ਵੇਖਣਗੇ ਵੀ ਇਹ ਆਪੇ ਹੀ, ਇਹਨਾਂ ਦੀਆਂ ਫਿਲਮਾਂ ਕੋਈ ਨਹੀਂ ਵੇਖਦਾ। ਇਹ MALKIT ROUNI ਦਾ ਮੈਂ ਕੀ ਕੀ ਚੋਰੀਆਂ, ਬੜੀਆਂ ਚੋਰੀਆਂ ਦੀਆਂ ਇਹਦੀਆਂ ਵੱਡੇ ਇਤਿਹਾਸ ਆ, ਕਮੀਨਗੀਆਂ, ਚੋਰੀਆਂ, ਨੀਚਤਾ ਹੈਂ। ਜਿਹੜੇ ਜਿਹੜੇ ਲੋਕ ਉੱਥੇ ਬੰਬੇ ਦੇ ਭਾਂਡੇ ਮਾਂਜਦੇ ਰਹੇ, ਜਦੋਂ ਇਹ ਬਣ ਗਿਆ ਨੇ ਉਹਨਾਂ ਦੇ ਫੋਨ ਵੀ ਨਹੀਂ ਚੱਕੇ। ਬੜੇ ਲੋਕ ਇਹਨੂੰ ਲਾਹਨਤਾਂ ਪਾਉਂਦੇ, ਬੜੇ ਲੋਕ। ਹਰ ਕਿਸੇ ਦੀ ਯਾਰ ਕਿਸੇ ਨਾ ਕਿਸੇ ਨਾਲ ਮਾੜੀ ਮੋਟੀ ਲਾਗ ਡਾਟ ਹੁੰਦੀ ਆ। ਮੇਰੇ ਵੀ ਬੰਦੇ ਐਂਟੀ ਹੋਣਗੇ, ਤੁਹਾਡੇ ਵੀ ਹੋਣਗੇ, ਪਰ ਇਹ ਬੰਦਾ ਇਹੋ ਜਿਹਾ, ਇਹਨੂੰ ਹਰ ਬੰਦਾ ਲਾਹਨਤਾਂ ਹੀ ਪਾਉਂਦਾ, ਹਰ ਬੰਦਾ ਲਾਹਨਤਾਂ ਪਾਉਂਦਾ ਇਹਨੂੰ, ਹਰ ਬੰਦਾ। ਪਰ ਇਹਨਾਂ ਨੇ ਮੀਡੀਆ ਵਿੱਚ ਕਿਹੋ ਜਿਹਾ ਨਕਲੀ ਫੇਸ ਰੱਖਿਆ ਲੋਕਾਂ ਦੇ ਸਾਹਮਣੇ, ਗੱਲਾਂ ਕਰ ਕਰਕੇ ਚੰਗੀਆਂ ਤੇ ਚੰਗੀਆਂ ਪੋਸਟਾਂ ਪਾ ਪਾ ਕੇ ਲੋਕ ਸੋਚਦੇ ਨਹੀਂ ਇਹ ਤਾਂ ਬੜੇ ਮਹਾਨ ਬੰਦੇ ਆ। ਉਹ ਜਿੱਦਾਂ ਬਰਾਊਨ ਕੁੜੀ ਆ, ਉਹ ਬਰਾਊਨ ਕੁੜੀ ਕੀ ਆ ਵੀ ਉਹ ਪਿਓ ਦੇ ਗੈਰਜ ਵਿੱਚ ਉਹ ਵੈਲਡਿੰਗ ਜਿਹਾ ਕਰਕੇ ਗੰਦੇ ਕੱਪੜੇ ਪਾ ਕੇ ਵੀਡੀਓ ਬਣਾ ਕੇ ਦਿਖਾ ਦਿੰਦੀ ਆ। ਲੋਕ ਸੋਚਦੇ ਬੱਲੇ ਬੱਲੇ ਬੜੀ ਮਿਹਨਤ ਕਰਦੀ, ਬੜੀ ਮਿਹਨਤ ਕਰਦੀ। ਤੇ ਜਿਹੜੀਆਂ ਸਾਡੀਆਂ ਕੁੜੀਆਂ ਖਿਡਾਰਨਾਂ ਕਬੱਡੀ ਦੀਆਂ ਜਾਂ ਹੋਰ, ਉਹਨਾਂ ਦਾ ਕਿਸੇ ਨੂੰ ਨਾਮ ਨਹੀਂ ਪਤਾ। ਉਹ ਬਾਅਦ 'ਚ ਇੱਕ ਦਿਨ ਕਰਦੀ ਆ ਸ਼ੂਟ, ਬਾਅਦ 'ਚ ਉਹ ਐਸ਼ਾਂ ਲੈਂਦੀ, ਪੈਸੇ ਉਡਾਉਂਦੀ, ਵੰਨ ਸਵੰਨੇ ਦੇਖੀਆਂ ਹੋਣੀਆਂ ਉਹਦੀਆਂ ਕਿਹੋ ਜਿਹੀਆਂ ਲੱਚਰ ਵੀਡੀਓ। ਪਰ ਲੋਕਾਂ ਨੂੰ ਜਿਹਨੇ ਮੂਰਖ ਬਣਾ ਲਿਆ, ਬਸ ਲੋਕੀ ਉਹਦੇ ਮਗਰ ਲੱਗ ਜਾਂਦੇ ਆ। ਉਹ ਜਰਨੈਲ ਠੱਗ ਆ, ਉਹਨੇ ਇੰਸਟਾ ਤੇ ਅਕਾਊਂਟ ਖੋਲ੍ਹਿਆ ਹੋਇਆ, ਉੱਥੇ ਉਹ ਬੜੀਆਂ ਧਾਰਮਿਕ ਗੱਲਾਂ ਕਰਦਾ ਆ। ਸਭ ਤੋਂ ਜ਼ਿਆਦਾ ਨਵੇਂ ਐਕਟਰਾਂ ਦਾ ਬੇੜਾ ਜਰਨੈਲ ਸਿੰਘ ਚੰਡੀਗੜ੍ਹ ਦਾ ਠੱਗ ਜਿਹਨੂੰ ਕਹਿੰਦੇ, ਉਹਨੇ ਬੇੜਾ ਗਰਕ ਕੀਤਾ। ਸਿੱਧੀ ਅਠਾਰਾਂ ਵੀਹ ਲੱਖ ਦੀ ਇਹਨਾਂ ਨੇ ਠੇਕਾ ਕਰਨਾ ਵੀ ਐਕਟਰ ਸਾਰੇ ਮੈਂ ਲੈ ਕੇ ਆਉਂਗਾ, ਤੇ ਪੁਰਾਣੇ ਐਕਟਰਾਂ ਦੇ ਪੈਸੇ ਲੈ ਲੈਣੇ, ਜਿਹੜੇ ਨਵੇਂ ਵਿਚਾਰੇ ਉਹ ਜਿਹਨੂੰ ਤਿੰਨ ਹਜ਼ਾਰ ਦੇਣਾ ਉਹਦੇ ਨਾਂ ਤੇ ਤੀਹ ਹਜ਼ਾਰ ਲਿਖਣਾ, ਸਿੱਧਾ ਹੀ ਸਤਾਈ ਹਜ਼ਾਰ ਆਪਣੀ ਜੇਬ 'ਚ ਕਰ ਲੈਣਾ। ਐਕਟਰਾਂ ਦੀ ਬਦਹਾਲੀ। ਔਰ ਇਹ ਇੰਨਾ ਪੈਸਾ ਕਮਾ ਗਏ, ਉਹ ਜਰਨੈਲ ਦੀ ਤਾਂ ਪੂਰੀ ਇੱਕ ਬਿਲਡਿੰਗ ਦੱਸਦੇ, ਅੱਧੀ ਬਿਲਡਿੰਗ ਉਹਦੀ ਹੈ ਚੰਡੀਗੜ੍ਹ। ਕੀ ਕੀਤਾ ਇਹਨਾਂ, ਕਿਹੜੇ ਐਕਟਿੰਗ ਕੀਤੀ, ਕੀ ਕੀਤਾ, ਪਰ ਇੰਨੀਆਂ ਇੰਨੀਆਂ ਬਿਲਡਿੰਗਾਂ ਖਰੀਦ ਲਈਆਂ। ਪਿਛਲੇ ਪੰਦਰਾਂ ਸਾਲਾਂ ਜਿੰਨਾ ਇਹਨਾਂ ਠੱਗਾਂ, ਨਚਾਰਾਂ, ਭੰਡਾਂ, ਦਲਾਲਾਂ ਨੇ ਪੰਜਾਬ ਦਾ, ਪੰਜਾਬੀਅਤ ਦਾ ਨੁਕਸਾਨ ਕੀਤਾ ਤੇ ਪੰਜਾਬੀਅਤ ਨੂੰ ਵੇਚ ਕੇ ਖਾਧਾ ਨਾ, ਉਹਦਾ ਕੋਈ ਹਿਸਾਬ ਹੀ ਨਹੀਂ। ਤੇ ਨਵੇਂ ਟੈਲੈਂਟ ਨੂੰ ਅੱਗੇ ਹੀ ਨਹੀਂ ਆਉਣ ਦਿੱਤਾ। ਆ ਜਿਹੜੀ ਜਾਗੋ ਆਈ ਆ ਫਿਲਮ ਆ ਨਾ, ਬਹੁਤ ਸੋਹਣੀ ਫਿਲਮ ਆ, ਇਹਨੂੰ ਵੀਰੋ ਜ਼ਰੂਰ ਵੇਖਿਓ, ਇਹ ਸਾਡੇ ਪੰਜਾਬੀਆਂ ਵਾਸਤੇ, ਕਿਸਾਨਾਂ ਵਾਸਤੇ ਬੜੀ ਵਧੀਆ ਫਿਲਮ ਆ, ਬਹੁਤ ਸੋਹਣੀ ਫਿਲਮ ਆ। ਇਹਦੇ ਵਿੱਚ ਮੇਰਾ ਇੱਕ ਮਿੱਤਰ ਆ ਰਾਜ ਸੰਧੂ, ਮਿੱਤਰ ਵੀ ਆ ਤੇ ਆਪਣਾ ਟੀਚਰ ਵੀ ਆ। ਉਹ ਚੰਗੇ ਵਿਚਾਰਾਂ ਵਾਲਾ ਸੀ, ਚੰਗੀਆਂ ਚੀਜ਼ਾਂ ਬਣਾਉਣਾ ਚਾਹੁੰਦਾ ਸੀ, ਪਰ ਉਹ ਪਿਛਲੇ ਵੀਹ ਸਾਲ ਤੋਂ ਸਟਰਗਲ ਕਰ ਰਿਹਾ ਆ। ਮੈਂ ਖੁਦ ਵਧੀਆ ਵਧੀਆ ਸਟੋਰੀ ਸਕ੍ਰਿਪਟਾਂ ਲੈ ਕੇ ਤੇ ਪ੍ਰੋਡਿਊਸਰਾਂ ਪਿੱਛੇ ਘੁੰਮਦਾ ਰਿਹਾ, ਕਿਸੇ ਨੇ ਮੇਰੀ ਫਿਲਮ ਤੇ ਪੈਸੇ ਨਹੀਂ ਲਾਏ। ਦੋ ਹਜ਼ਾਰ ਵੀਹ ਤੱਕ ਮੈਂ ਫਿਰ ਘਰ ਬਹਿ ਗਿਆ। ਹੁਣ O T T ਆਇਆ ਤੇ ਹੁਣ ਚਾਂਸ ਖੁੱਲੇ ਆ। ਪਰ ਇਹ ਠੱਗ ਜਿਹੜੇ ਆ, ਇਹ ਠੱਗ ਕੀ ਕਰਦੇ ਆ? ਇੱਕ ਇਹੋ ਜਿਹਾ ਸਾਹਮਣੇ ਵਾਲੇ ਨੂੰ, ਨਵੇਂ ਬੰਦੇ ਨੂੰ ਇੱਕ ਇਹੋ ਜਿਹਾ ਚੱਕਰਵਿਊ 'ਚ ਪਾਉਂਦੇ, ਗੱਲਾਂ ਗੱਲਾਂ ਨਾਲ ਇਹੋ ਜਿਹਾ ਚੱਕਰਵਿਊ 'ਚ ਪਾਉਂਦੇ, ਬੰਦਾ ਫਸ ਜਾਂਦਾ। ਆਪਾਂ ਸਿੱਧਾ ਦੱਸੀ ਦਾ, ਭਾਈ ਇੱਕ ਵਧੀਆ ਸਟੋਰੀ ਲਵਾਂਗੇ, ਵਧੀਆ ਐਕਟਰ ਲਵਾਂਗੇ, ਵਧੀਆ ਡਾਇਰੈਕਟਰ ਲਵਾਂਗੇ, ਵਧੀਆ ਮਿਊਜ਼ਿਕ ਲਵਾਂਗੇ, ਵਧੀਆ ਫਿਲਮ ਬਣਾਵਾਂਗੇ, ਚੰਗੀ ਪ੍ਰਮੋਸ਼ਨ ਕਰਾਂਗੇ, ਸਭ ਕੁਝ ਚੰਗਾ ਹੋਇਆ ਤੇ ਫਿਲਮ ਪੈਸੇ ਕਮਾਉਂਦੀ ਕਮਾਉਂਦੀ ਆ। ਇਹਨਾਂ ਨੇ ਹੋਰ ਹੀ ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਬੰਦਾ ਫਸਾ ਦੇਣਾ ਹੁੰਦਾ ਆ। ਐਨ ਆਰ ਆਈ ਲੁੱਟ ਲੈਣੇ ਹੁੰਦੇ ਆ ਤੇ ਐਨ ਆਰ ਆਈ ਵਿਚਾਰੇ ਲੁੱਟੇ ਜਾਂਦੇ ਆ, ਇਹ ਮਜ਼ੇ ਲੈਂਦੇ ਆ। ਇਹੋ ਹੀ ਇੱਕ ਗੁਰਪ੍ਰੀਤ ਤੋਤੀ ਵਰਗਾ ਕਲਾਕਾਰ ਯਾਰ, ਬਹੁਤ ਵਿਚਾਰਾ ਚੰਗਾ ਮੁੰਡਾ ਤੇ ਬਹੁਤ ਵੱਡਾ ਸਟਰਗਲ ਉਸਦਾ, ਪਰ ਪੱਲੇ ਕੀ ਪਿਆ ਉਹਦੇ? ਕੱਖ ਨਹੀਂ। ਇਹ ਸਭ ਇਹਨਾਂ ਇਹਨਾਂ ਵਰਗਿਆਂ ਦੀ ਕਰਕੇ ਆ। ਧੰਨਵਾਦ ਵੀਰੋ, ਧੰਨਵਾਦ। ਜਾਗੋ ਪੰਜਾਬੀਓ, ਜਾਗੋ, ਧੰਨਵਾਦ।